ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਸਾਰੀ ਸੰਗਤ ਠੀਕ ਠਾਕ ਹੈ? ਜਿੰਨੇ ਵੀ ਮੇਰੇ ਵੀਰ ਵੇਖਦੇ ਆ, ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਅੱਜ ਬਾਈ ਜੀ ਆਪਾਂ ਛੋਟੀ ਜਿਹੀ ਵੀਡੀਓ ਬਣਾਉਣੀ ਆ, ਬਸ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਤੁਹਾਡੇ ਨਾਲ ਕਬੂਤਰਾਂ ਦੀ ਖੁਰਾਕ ਬਾਰੇ, ਕਿਉਂਕਿ ਬਾਈ ਜੀ ਆਪਾਂ ਸਾਰੇ ਹੀ ਇਹਨਾਂ ਦਿਨਾਂ 'ਚ ਖੁਰਾਕ ਪਾਉਣੇ ਆ, ਕਿਉਂਕਿ ਸਿਆਲ ਦੀ ਖੁਰਾਕ ਆਪਣੀ ਵੱਖਰੀ ਹੁੰਦੀ ਆ, ਗਰਮੀ ਦੀ ਵੱਖਰੀ ਹੁੰਦੀ ਆ। ਇਸ ਕਰਕੇ ਆਪਾਂ ਦੋ ਚਾਰ ਗੱਲਾਂ ਕਰਨੀਆਂ ਤੁਹਾਡੇ ਨਾਲ ਅਤੇ ਤੁਸੀਂ ਉਹ ਗੱਲਾਂ ਗੌਰ ਨਾਲ ਸੁਣਿਆ ਜੋ। ਸ਼ਾਇਦ ਕਈ ਬੰਦਿਆਂ ਨੂੰ ਪਤਾ ਵੀ ਹੋਵੇ, ਕਈ ਕਬੂਤਰਬਾਜ਼ਾਂ ਨੂੰ, ਆਪਣਿਆਂ ਨੂੰ, ਵੀਰਾਂ ਨੂੰ ਨਹੀਂ ਪਤਾ ਹੁੰਦਾ ਗਾ। ਇਸ ਕਰਕੇ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਆ ਵੀਰੇ। ਅਤੇ ਪਹਿਲੀ ਗੱਲ ਤਾਂ ਬਾਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਬਾਈ ਜੀ ਨਾ ਤਾਂ ਕੋਈ ਲਾਈਕ ਕਰਦਾ ਅਤੇ ਨਾ ਕਮੈਂਟ ਕਰਦਾ ਵੀਰੇ, ਬਹੁਤ ਮਾੜੀ ਗੱਲ ਆ ਵੀਰੇ। ਥੋੜ੍ਹਾ ਜਿਹਾ ਦੱਸਿਆ ਕਰੋ ਯਾਰ ਬਾਈ ਜੀ, ਤੁਹਾਨੂੰ ਆਏ ਵੀਡੀਓ 'ਚ ਵਿੱਚ ਰਿਕੁਐਸਟ ਕਰਨੀ ਪੈਂਦੀ ਹੈ ਵੀ ਬਾਈ ਜੀ ਤੁਸੀਂ ਮਾੜਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਕੋਈ ਗੱਲਬਾਤ, ਅਤੇ ਤੁਸੀਂ ਕੋਈ ਨਹੀਂ ਦੱਸਦੇ ਅਤੇ ਨਾ ਹੀ ਸਬਸਕ੍ਰਾਈਬ ਕਰਦੇ ਹੋ। ਤੁਹਾਨੂੰ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਵੀ ਵੱਧ ਤੋਂ ਵੱਧ ਕਰਿਆ ਕਰੋ ਸਬਸਕ੍ਰਾਈਬ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਪਰ ਕੋਈ ਮੇਰਾ ਵੀਰ ਨਹੀਂ ਕਰਦਾ ਗਾ। ਪਰ ਆਪਾਂ ਅੱਜ ਗੱਲ ਕਰਨੀ ਆ ਕਬੂਤਰਾਂ ਦੀ ਖੁਰਾਕ ਬਾਰੇ। ਬਾਈ ਜੀ ਆਪਾਂ ਸਾਰੇ ਹੀ ਕਬੂਤਰਾਂ ਦੀ ਖੁਰਾਕ 'ਤੇ ਸਿਆਲ ਦੀ ਜ਼ੋਰ ਦਿੰਦੇ ਹਾਂ ਕਿ ਆਉਣ ਵਾਲੀਆਂ ਬਾਜ਼ੀਆਂ 'ਤੇ ਆਪਣੇ ਕਬੂਤਰ ਵਧੀਆ ਉੱਡ ਸਕਣ ਅਤੇ ਉਹਨਾਂ ਦਾ ਕਬੂਤਰਾਂ ਦਾ ਥੱਲਾ ਜਿਹੜਾ ਵਧੀਆ ਗੋਲ ਬਣ ਸਕੇ। ਅਤੇ ਆਪਾਂ ਬਾਈ ਜੀ ਉਹਦੇ 'ਚ ਸਾਰੇ ਜਾਣੇ ਕਣਕ, ਮੱਕੀ, ਬਾਜਰਾ, ਜਵਾਰ, ਹਰੀ ਜਵਾਰ, ਤਾਰਾ ਮੀਰਾ, ਸਰ੍ਹੋਂ, ਛੋਲੇ, ਹੋਰ ਬੜੀਆਂ ਚੀਜ਼ਾਂ ਪਾਉਂਦੇ ਆ। ਕਈ ਬੰਦੇ ਮੱਖਣੀ ਵੀ ਦਿੰਦੇ ਆ ਇਹਨਾਂ ਦਿਨਾਂ 'ਚ, ਪੰਜੀਰੀ ਵੀ ਬਣਾ ਕੇ ਪਾਉਂਦੇ ਆ। ਪਰ ਸਾਰੀਆਂ ਗੱਲਾਂ ਸਾਰੀਆਂ ਹੀ ਠੀਕ ਆ ਬਾਈ ਜੀ, ਪਰ ਅਸੀਂ ਇੱਕ ਤੰਤ ਕੱਢਿਆ ਵੀ ਜਿਹਦੇ ਵਿੱਚ ਮੱਕੀ ਜਿਹੜੀ ਬਹੁਤ ਨੁਕਸਾਨ ਹੈ, ਜਿਹੜੀ ਕਿ ਕਬੂਤਰਾਂ ਨੂੰ ਬਹੁਤ ਹੀ ਵਾਈ ਕਰਦੀ ਹੈ ਅਤੇ ਬਿਮਾਰੀਆਂ ਦੇ ਨੇੜੇ ਕਰਦੀ ਹੈ। ਸਾਨੂੰ ਕਿਸੇ ਡਾਕਟਰ ਨੇ ਹੀ ਇਹ ਸਲਾਹ ਦਿੱਤੀ ਸੀ ਅਤੇ ਅਸੀਂ ਤੁਹਾਡੇ ਨਾਲ ਤਾਂ ਹੀ ਸ਼ੇਅਰ ਕਰਨ ਲੱਗੇ ਹਾਂ ਵੀ ਬਾਈ ਜੀ, ਮੱਕੀ ਨਾ ਪਾਇਆ ਕਰੋ ਇਹਨਾਂ ਨੂੰ, ਕਬੂਤਰਾਂ ਨੂੰ। ਤੁਸੀਂ ਥੋੜ੍ਹਾ ਜਿਹਾ ਤਜਰਬਾ ਕਰਕੇ ਵੇਖ ਲਿਆ ਜੋ, ਕਬੂਤਰਾਂ ਨੂੰ ਮੱਕੀ ਬੰਦ ਕਰ ਦਿਆ ਜੋ ਅਤੇ ਕਬੂਤਰ ਤੁਹਾਡੇ ਕਿੱਲੀ 'ਤੇ ਬੈਠੇ ਦੱਸਣਗੇ ਵੀ ਐਕਟਿਵ ਰਹਿਣਗੇ ਕਬੂਤਰ ਹਰਦਮ। ਜਿਵੇਂ ਧੌਣ ਚੱਕ ਕੇ ਬਹਿੰਦੇ ਆ ਨਾ, ਇਸ ਤਰ੍ਹਾਂ ਵਧੀਆ ਬਹਿਣਗੇ। ਜਦੋਂ ਬਾਈ ਜੀ ਆਪਾਂ ਮੱਕੀ ਪਾਉਣ ਲੱਗਦੇ ਹਾਂ ਅਤੇ ਕਬੂਤਰ ਆਪਣੇ ਇਕੱਠੇ ਜਿਹੇ ਹੋਣ ਲੱਗ ਜਾਂਦੇ ਆ, ਵਾਈ ਜਿਹੀ ਹੋ ਜਾਂਦੀ ਉਹਨਾਂ 'ਚ। ਪਰ ਮੇਰੇ ਵੀਰ ਨਾ ਮੱਕੀ ਬੰਦ ਕਰ ਦਿਓ, ਮੱਕੀ ਮਾੜੀ ਚੀਜ਼ ਹੈ, ਖਾਸ ਕਰਕੇ ਕਬੂਤਰਾਂ ਵਾਸਤੇ। ਇਹ ਕਿਸੇ ਡਾਕਟਰ ਨੇ ਹੀ ਸਲਾਹ ਦਿੱਤੀ ਸੀ, ਇਸ ਕਰਕੇ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ। ਹਾਂ, ਹੋਰ ਸਾਰੀਆਂ ਚੀਜ਼ਾਂ ਸਹੀ ਹੈ, ਤਾਰਾ ਮੀਰਾ ਵੀ ਸਹੀ ਹੈ, ਬਾਜਰਾ ਵੀ ਠੀਕ ਹੈ, ਸਰ੍ਹੋਂ ਵੀ ਵਧੀਆ, ਜਿਹੜੀ ਵੀ ਚੀਜ਼ ਹੋਰ ਪਾਉਣੇ ਆ ਠੀਕ ਹੈ। ਇੱਕ ਤੁਹਾਨੂੰ ਦੱਸਣ ਲੱਗੇ ਹਾਂ ਕਿ ਜਦੋਂ ਆਪਾਂ ਬਾਜ਼ੀਆਂ ਛੱਡਣੀਆਂ, ਬਾਜ਼ੀਆਂ ਤੋਂ ਇੱਕ ਮਹੀਨਾ ਪਹਿਲਾਂ ਜਿਹੜੇ ਬਾਜ਼ੀਆਂ ਵਾਲੇ ਆਪਣੇ ਕੋਲ ਕਬੂਤਰ ਹੈ, ਉਹਨਾਂ ਨੂੰ ਦੋ ਦੋ ਦਾਣੇ ਨਾਰ ਦੇ ਦੇਣੇ ਸ਼ੁਰੂ ਕਰ ਦਿਓ। ਇੱਕ ਮਹੀਨੇ ਦੇ ਵਿੱਚ ਤੁਸੀਂ ਆਪਦੇ ਕਬੂਤਰਾਂ ਦੇ ਲਾਲ ਪੈਰ ਦੇਖਿਆ ਜੋ ਕਿਵੇਂ ਹੁੰਦੇ। ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਪੈਰਾਂ 'ਚੋਂ ਕੋਈ ਲਾਲ ਰੰਗ ਲੱਗ ਰਿਹਾ। ਅਤੇ ਤੁਸੀਂ ਇਹ ਜ਼ਰੂਰ ਤਜਰਬਾ ਕਰਿਆ ਜੋ। ਅਸੀਂ ਤਾਂ ਇਹ ਤਜਰਬਾ ਕੀਤਾ, ਕਿਉਂਕਿ ਕਬੂਤਰ ਦੇ ਅੰਦਰ ਖੂਨ ਬਣੂਗਾ ਅਤੇ ਕਬੂਤਰ ਭਾਰਾ ਵੀ ਹੋਊਗਾ ਅਤੇ ਵਧੀਆ ਵੀ ਬਣੂਗਾ ਅਤੇ ਬਾਜੀ 'ਤੇ ਆਪਣਾ ਉੱਡੂ ਵੀ ਜ਼ਿਆਦਾ। ਇਹ ਤੁਸੀਂ ਤਜਰਬਾ ਕਰਕੇ ਵੇਖਿਆ ਜੋ। ਅੱਜ ਆਪਾਂ ਇੰਨੀ ਕੁ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਜੇ ਤੁਹਾਨੂੰ ਚੰਗੀ ਲੱਗੀ ਹੈ ਤਾਂ ਮੇਰਾ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਆ ਜੋ ਵੀ ਇਹ ਗੱਲ ਸਹੀ ਹੈ ਕਿ ਗਲਤ ਹੈ। ਅਤੇ ਆਪਣੇ ਚੈਨਲ ਨੂੰ ਮੈਂ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿੰਦਾ ਵੀ ਵੀਰੇ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਇਹ ਗੱਲਾਂ ਜਿਹੜੀਆਂ ਤੁਹਾਨੂੰ ਚੰਗੀਆਂ ਲੱਗੀਆਂ ਜਾਂ ਨਹੀਂ ਲੱਗੀਆਂ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।